ਸਤਿ ਸ੍ਰੀ ਅਕਾਲ, ਸਲਾਮ। ਮੇਰਾ ਨਾਂ ਡਾਕਟਰ ਸੁਮੈਰਾ ਸਫਦਰ ਹੈ ਤੇ ਮੈਂ ਪੰਜਾਬ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਪਾਕਿਸਤਾਨ ਵਿੱਚ ਐਜ਼ ਅਸਿਸਟੈਂਟ ਪ੍ਰੋਫੈਸਰ ਹਿਸਟਰੀ ਪੜ੍ਹਾ ਰਹੀ ਹਾਂ। ਤੇ ਮੇਰੀ ਜਿਹੜੀ PhD ਹੈ, ਉਹ ਬਾਬਾ ਗੁਰੂ ਨਾਨਕ ਸਾਹਿਬ ਦੇ ਲਾਈਫ ਐਂਡ ਟਾਈਮਸ ਦੇ ਬਾਰੇ 'ਚ ਹੈ, ਜਿਹਦੇ 'ਚ ਮੈਂ ਉਹਨਾਂ ਦੇ ਜਿਹੜੇ ਵਿਚਾਰ ਨੇ, ਉਹਨਾਂ ਨੂੰ ਸੋਸ਼ਲ ਕੰਟੈਕਸਚੁਅਲਿਸਟਿਕ ਹਿਸਟਰੀ ਦੇ ਪਰਸਪੈਕਟਿਵ ਵਿੱਚ ਸਟੱਡੀ ਕੀਤਾ ਹੈ। ਤੇ ਮੇਰੀ ਜਿਹੜੀ ਰਿਸਰਚ ਹੈ, ਉਹਦਾ ਮੇਨ ਪਰਪਸ ਇਹ ਵੇ ਕਿ ਸਾਡੇ ਜਿਹੜਾ ਲਹਿੰਦਾ ਪੰਜਾਬ ਹੈ, ਜਿਹੜੀ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਜਾਣਿਆ ਜਾਏ ਔਰ ਉਹਨਾਂ ਦੀ ਜਿਹੜੀ ਇੰਨੀ ਵੱਡੀ ਸ਼ਖਸੀਅਤ ਹੈ, ਇੰਨਾ ਵੱਡਾ ਉਹਨਾਂ ਦਾ ਪਰਸੋਨਾ ਹੈ ਔਰ ਇਨਸਾਨੀਅਤ ਲਈ, ਪੂਰੀ ਦੁਨੀਆ ਲਈ ਉਹਨਾਂ ਦਾ ਜਿਹੜਾ ਪੈਗਾਮ ਹੈ ਔਰ ਜਿਹੜੀ ਉਹਨਾਂ ਦੀ ਫਿਲਾਸਫੀ ਹੈ, ਉਹਨੂੰ ਲੋਕਾਂ ਤੱਕ ਪਹੁੰਚਾਇਆ ਜਾਏ। ਅਨਫੋਰਚੂਨੇਟਲੀ ਲਹਿੰਦੇ ਪੰਜਾਬ ਵੱਲ ਸਾਡੇ ਇੰਨਾ ਗੁਰੂ ਨਾਨਕ ਸਾਹਿਬ ਨੂੰ ਜਾਂ ਸਿੱਖੀ ਨੂੰ ਨਹੀਂ ਜਾਣਿਆ ਗਿਆ ਔਰ ਉਹ ਜਿਹੜੀ ਬੇਸਿਕ ਫਿਲਾਸਫੀ ਹੈ, ਉਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤੇ ਮੇਰਾ ਏਮ ਇਹ ਹੈ ਕਿ ਨਾ ਸਿਰਫ ਇਹ ਕਿ ਲਹਿੰਦੇ ਪੰਜਾਬ ਵੱਲ ਗੁਰੂ ਨਾਨਕ ਸਾਹਿਬ ਨੂੰ ਜਾਣਿਆ ਪਛਾਣਿਆ ਜਾਏ, ਬਲਕਿ ਜਿਹੜੀ ਉਹਨਾਂ ਦੀ ਇੱਥੇ ਤਾਰੀਖ ਹੈ, ਜਿਹੜਾ ਹੈਰੀਟੇਜ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਅਸੀਂ ਮਹਿਫੂਜ਼ ਕਰ ਸਕੀਏ, ਜ਼ਿਆਦਾ ਤੋਂ ਜ਼ਿਆਦਾ ਇਦਾਰਿਆਂ ਵਿੱਚ, ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਉਹਨਾਂ ਦੇ ਬਾਰੇ 'ਚ ਗੱਲਬਾਤ ਹੋਏ ਔਰ ਇਹ ਲੋਕਾਂ ਨੂੰ ਪਤਾ ਚੱਲੇ ਕਿ ਪੰਜਾਬ ਦੀ ਧਰਤੀ ਤੇ ਉਹਨਾਂ ਦਾ ਕਿੱਡਾ ਵੱਡਾ ਅਹਿਸਾਨ ਹੈ ਔਰ ਉਹਨਾਂ ਦੀ ਜਿਹੜੀ ਫਿਲਾਸਫੀ ਹੈ, ਜਿਹੜੀ ਉਹਨਾਂ ਦੀ ਵਿਚਾਰ ਨੇ, ਜਿਹੜੀ ਉਹਨਾਂ ਦੀ ਫਿਕਰ ਹੈ, ਉਹਨੇ ਨਾ ਸਿਰਫ ਉਦੋਂ ਦੇ ਜ਼ਮਾਨੇ ਨੂੰ ਬਲਕਿ ਅੱਜ ਤੱਕ ਦੇ ਜ਼ਮਾਨੇ 'ਚ ਉਹਨਾਂ ਦੀ ਸਾਰੇ ਵਿਚਾਰ ਬਹੁਤ ਜ਼ਿਆਦਾ ਰੈਲੀਵੈਂਟ ਨੇ ਔਰ ਕਿਸ ਤਰ੍ਹਾਂ ਅਸੀਂ ਅੱਜ ਦੇ ਦੌਰ ਵਿੱਚ ਉਹਨਾਂ ਦੀ ਫਿਲਾਸਫੀ ਨੂੰ ਇੰਪਲਾਈ ਕਰ ਸਕਦੇ ਹਾਂ ਔਰ ਕਿਸ ਤਰ੍ਹਾਂ ਉਹਨੂੰ ਅਸੀਂ ਇਨਸਾਨੀਅਤ ਲਈ ਔਰ ਇਹ ਆਪਣੀ ਧਰਤੀ ਲਈ ਜਿਹੜਾ ਹੈ ਉਹ ਬਿਹਤਰ ਤਰੀਕੇ ਨਾਲ ਇਸਤੇਮਾਲ ਕਰ ਸਕਨੇ ਹਾਂ। ਸਾਡਾ ਜਿਹੜਾ ਮਕਸਦ ਹੁੰਦਾ ਹੈ ਕਿਸੇ ਵੀ ਸਕਾਲਰ ਦਾ ਜਾਂ ਐਕੈਡੈਮਿਕ ਦਾ, ਉਹ ਇੱਕ ਐਸੀ ਚੀਜ਼ ਅੱਗੇ ਲੈ ਕੇ ਆਉਣਾ ਹੁੰਦਾ ਹੈ ਜਿਹਦੇ ਬਾਰੇ 'ਚ ਪਹਿਲੇ ਘੱਟ ਗੱਲ ਹੋਈ ਹੋਵੇ, ਜਾਂ ਅਗਰ ਗੱਲ ਹੋਈ ਵੀ ਹੋਏ ਤੇ ਉਹ ਕਿਸੇ ਖਾਸ ਪੁਆਇੰਟ ਆਫ ਵਿਊ ਨਾਲ ਹੋਈ ਹੋਵੇ। ਤੇ ਉਸ ਤੋਂ ਹਟ ਕੇ ਜਿਹੜਾ ਇੱਕ ਪਹਿਲੇ ਵਾਲੀ ਸੋਚ ਸਮਝ ਬੂਝ ਹੈ, ਉਹਦੇ ਤੋਂ ਹਟ ਕੇ ਹਰ ਸਕਾਲਰ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਆਪਣੀ ਸਟੱਡੀ ਨੂੰ ਅੱਗੇ ਲੈ ਕੇ ਚੱਲੇ। ਤੇ ਮੇਰਾ ਗੁਰੂ ਨਾਨਕ ਸਾਹਿਬ ਦੇ ਬਾਰੇ 'ਚ ਇਹ ਮੰਨਣਾ ਹੈ ਕਿ ਉਹਨਾਂ ਦੀ ਹਯਾਤੀ, ਉਹਨਾਂ ਦੀ ਫਿਕਰ, ਉਹਨਾਂ ਦੀ ਸੋਚ, ਉਹਨਾਂ ਦੀ ਫਿਲਾਸਫੀ ਇੰਨੀ ਜ਼ਿਆਦਾ ਹੈ, ਇੰਨੀ ਵਾਈਡ ਸਪਰੈਡ ਹੈ ਕਿ ਉਹਨਾਂ ਨੂੰ ਜਿੰਨਾ ਕੁ ਜਾਣਾ ਜਾਏ, ਸਮਝਿਆ ਜਾਏ, ਉਹ ਥੋੜ੍ਹਾ ਹੈ। ਔਰ ਪੰਜਾਬ ਦੇ ਪਰਸਪੈਕਟਿਵ ਨਾਲ ਸਪੈਸ਼ਲੀ ਗੁਰੂ ਨਾਨਕ ਸਾਹਿਬ ਦੀ ਅਗਰ ਗੱਲ ਨਹੀਂ ਹੁੰਦੀ ਤੇ ਪੰਜਾਬ ਦੀ ਹਿਸਟਰੀ ਕੰਪਲੀਟ ਹੀ ਨਹੀਂ ਹੁੰਦੀ। ਤੇ ਇਸ ਲਈ ਮੇਰਾ ਅੱਗੋਂ ਏਮ ਔਰ ਆਬਜੈਕਟਿਵ ਇਹ ਹੈ ਕਿ ਮੈਂ ਆਪਣੀ ਐਕੈਡਮੀਆ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਹਵਾਲੇ ਨਾਲ ਪੋਸਟ ਡਾਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਨੂੰ ਸਿੱਖੀ ਦੇ ਹਵਾਲੇ ਨਾਲ, ਸਿੱਖ ਹਿਸਟਰੀ ਦੇ ਹਵਾਲੇ ਨਾਲ, ਸਪੈਸ਼ਲੀ ਗੁਰੂ ਨਾਨਕ ਸਾਹਿਬ ਦੇ ਹਵਾਲੇ ਨਾਲ ਜਿਹੜਾ ਹੈ ਉਹ ਰਿਸਰਚ ਕਰਾਵਾਂ, ਤਾਕਿ ਇੱਕ ਸੀਰੀਅਸ ਲੈਵਲ ਤੇ ਐਫਰਟਸ ਹੋਣ, ਜਿਹੜੀ ਅੱਜ ਤੀਕਰ ਅਸੀਂ ਨਹੀਂ ਕਰ ਪਾਏ ਪਹਿਲੇ, ਉਹ ਕੰਮ ਹੁਣ ਹੋਏ। ਔਰ ਇੱਥੇ ਜਿਹੜਾ ਵੈਸਟਰਨ ਪੰਜਾਬ ਹੈ, ਲਹਿੰਦਾ ਪੰਜਾਬ ਹੈ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਜਿਹੜੀ ਹਿਸਟਰੀ ਹੈ, ਹੈਰੀਟੇਜ ਹੈ, ਉਹਨੂੰ ਮਹਿਫੂਜ਼ ਕੀਤਾ ਜਾਏ। ਔਰ ਇਹਦੇ ਨਾਲ ਸਾਡੀਆਂ ਕਮਿਊਨਿਟੀਜ਼ ਵੀ ਇੱਕ ਦੂਜੇ ਦੇ ਨਜ਼ਦੀਕ ਆਣਗੀਆਂ ਔਰ ਜਿਹੜਾ ਅਸੀਂ ਅੱਜ ਤੱਕ ਕਰ ਨਹੀਂ ਪਾਏ, ਉਹ ਵੀ ਹੋਏਗਾ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲਾ ਵਕਤ ਇੱਕ ਪੋਜ਼ਿਟਿਵ ਮੈਸੇਜ ਲੈ ਕੇ ਆਏਗਾ ਔਰ ਅਸੀਂ ਪੋਜ਼ਿਟਿਵ ਚੇਂਜ ਦੇਖਾਂਗੇ। Thank you so much.